ਮਹਾ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਲਈ ਐਸਜੀਪੀਸੀ ਦੇ ਵੱਡੇ ਪੱਤਰ ਤੇ ਤਿਆਰੀਆਂ ਕਰ ਲੀਆਂ ਨੇ ਤੇ ਇਸੇ ਖੜੀ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਸ਼ਹਿਰ ਦੇ ਵਿੱਚ ਕੱਢਿਆ ਗਿਆ ਪੰਜ ਪਿਆਰਿਆਂ ਦੀ ਅਗਵਾਈ ਚ ਇਹ ਨਗਰ ਕੀਰਤਨ ਵਾਖ ਵਾਖ ਥਾਮਾ ਤੋਂ ਹੁੰਦਾ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਜਾ ਕੇ ਖਤਮ ਹੋਵੇਗਾ ਦੱਸ ਦਈਏ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਬਦਲਾ ਲੈਣ ਲਈ ਬਾਬਾ ਦੀਪ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ ਤੇ ਹੁਣ ਇਸ ਦਿਨ ਨੂੰ ਬੜੇ ਹੀ ਧੂਮ ਧਾਮ ਨਾਲ ਮਨਾ ਕੇ ਸਿੱਖ ਸੰਗਤਾਂ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਨ ਗਿਆ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਬੀਰ ਵਜਨ ਕੇ ਬਲੇ ਟੋਲਾ ਕੁਪਰੀ ਸੰਤੀ ਛਲੀ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਅਨੰਦ ਪਿਆਰੇ ਸਿੱਖ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸੂ ਸੰਤ ਨੂੰ ਬਹੁਤ ਬਹੁਤ ਮੁਬਾਰਕਾਂ ਜਿੱਥੇ ਵਿਸ਼ਵ ਪੱਧਰ ਦੇ ਵਿੱਚ ਬਾਬਾ ਜੀ ਦਾ ਜਨਮ ਦਿਹਾੜਾ ਬੜੇ ਉਤਸ਼ਾਹ ਸ਼ਰਧਾ ਭਾਵਨਾ ਸਹਿਤ ਮਨਾਇਆ ਜਾ ਰਿਹਾ ਹੈ ਫੇ ਸ਼੍ਰੋਮਣੀ ਕੁਰਦਵਾਰਾ ਪ੍ਰਬੰਧਕ ਕਮੇਟੀ ਸ਼੍ਰੀ ਦਰਬਾਰ ਸਾਹਿਬ ਵੱਲੋਂ ਸ਼੍ਰੀ ਅਕਾਲ ਤਖਸਾਲ ਸਾਹਿਬ ਜੀ ਤੋਂ ਨਗਰ ਕੀਰਤਨ ਆਰੰਭ ਹੋ ਕੇ ਆਪ ਸੰਗਤਾਂ ਦਰਸ਼ਨ ਦਿਦਾਰ ਕਰ ਰਹੇ ਹੋ ਤੁਹਾਨੂੰ ਸਾਹਿਬ ਸਤਿਗੁਰੂ ਜੀ ਸ੍ਰੀ ਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਜੀ ਸੈਦਰ ਸ਼ਾਇਆ ਹੀਟ ਪੰਜ ਪਿਆਰੇ ਸਹਿਬਾਨਾਂ ਦੀ ਅਗਵਾਈ ਹੀਟ ਨਗਾਰੇਆਂ ਧੌਸਿਆਂ ਦੀਆਂ ਚੋਟਾਂ ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜੋ ਕਿ ਵਕ ਵਕ ਇਹ ਉਹ ਮਹਾ ਨਗਰਾਂ ਦੇ ਵਿੱਚੋਂ ਹੁੰਦਾ ਹੋਇਆ ਮਹੱਲਿਆਂ ਵਿੱਚੋਂ ਹੁੰਦਾ ਹੋਇਆ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਗੁਰਦੁਆਰਾ ਸ਼ਹੀਦ ਗੁਰ ਸਾਹਿਬ ਕੇ ਸੰਪੂਰਨ ਹੋਵੇਗਾ ਸੋ ਸਤਿਗੁਰੂ ਸਾਹਿਬ ਕਿਰਪਾ ਕਰਨ ਆ ਪਰਿਵਾਰਾਂ ਸਮੇਤ ਆਜੜੀਆਂ ਭਰ ਕੇ ਦਰਸ਼ਨ ਦਿਜ਼ਾਰ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਕਰੋ ਤੇ ਸਮੁੱਚੇ ਸਮਾਗਮ ਵਿੱਚ ਹਾਜ਼ਰੀਆਂ ਭਰ ਕੇ ਮੁਤਾਗਿ ਹੋਣਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਅੱਜ ਨਗਰਦਰ ਦੇ ਕੀ ਕਹਿਣਾ ਚਾਹੋਗੇ ਜੀ ਬਾਬਾ ਜੀ ਅੱਜ ਦਾ ਤਾਫਤਾ ਨੂੰ ਬਹੁਤ ਸ਼ੁਕਰੀਆ ਜੀ ਜਨਨ ਦੇ ਸਾਥਕਾਰ ਦੇ ਆਪ ਜੀ ਹੋਇਆ ਜੀਤ ਵੀ ਲਾ ਸਕਿਆ ਹੈ ਅੱਜ ਆਪਨਾ ਸੀਨੀਅਰ ਸਤਾਨਿਕ ਬਾਬਾ ਜੀ ਮਹਾਰਾਜ ਜਰਮਾ ਜੀ ਮੰਤਰੀ ਇੰਸਪੈਕਟਰ ਐਸੇ ਮਹਾਨ ਵਿਦਵਾਨ ਪਾਣ ਲਟਾਰੀ ਵਚਨ ਜਿ ਲਈ ਪਾਰਪਕਾਰੀ ਸੂਰਮੇ શ્રીਮਾਨ ਅਮਰਜੀਤ ਪਾਪਾਦੀਪ ਸਿੰਘ ਸਾਹਿਬ ਦਾ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਸਮੁੱਚੇ ਸੰਸਾਰ ਵਿੱਚ ਮਨਾਇਆ ਜਾ ਰਿਹਾ ਹੈ ਹਰ ਸਾਲ ਦੀ ਤਰ੍ਹਾਂ ਸ੍ਰੀ ਹਰਮੰਦਰ ਸਾਹਿਬ ਜੀ ਦੇ ਅਗਲ ਤੱਕ ਸਾਹਿਬ ਜੀ ਦਾ ਧਾਨ ਗੁਰੂ ਗਰੰਤ ਸਾਹਿਬ ਜੀ ਮਹਾਰਾਜ ਜੀ ਦਾ ਜਨਮ ਦਿਨ ਚੜ੍ਹਛਾਇਆ ਹੈ। ਮਨਕਾਰ ਇਸ ਬਾਂਧੀ ਜੁਵਾਈ ਵਿੱਚ ਨਗਰ ਕੀਰਤਨ ਜਰਾਪਤਾ ਹੋਈ ਹੈ ਜੋ ਸ਼ਹਿਰ ਦੇ ਵਕਤ ਵਕ ਵਜਾਰਾਂ ਪੜਾਵਾਂ ਤੋਂ ਦੁਦੋ ਹੋਇਆ। ਉਹ ਦੁਬਾਰਾ ਅੱਜ ਜੀ ਜਨਮ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਜਫਾ ਸੁਲਤਾਨ ਹੋਵੇਗਾ। ਸਮੁੱਚੀਆਂ ਸੰਗਤਾਂ ਨੂੰ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਔਰ ਇਹਨਾਂ ਸਾਰੇ ਹੋਣ ਵਾਲੇ ਸੰਗਮਾਂ ਵਿੱਚ ਸੰਗਤਾਂ ਬਹੁਤ ਚੜ੍ਹ ਕੇ ਸ਼ਮੂਲੀ ਇਤਿਕਾਰਨ ਔਰ ਗੁਰੂ ਘਰ ਦੇ ਪੁਸ਼ੀਆਂ ਪ੍ਰਾਪਤ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ